ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕੀ ਹਾਲ ਚਾਲ ਆ? ਚੜ੍ਹਦੀ ਕਲਾ। ਅੱਜ ਪਿੱਛੇ ਮੌਸਮ ਦੇਖ ਕੇ ਤੁਸੀਂ ਆਈਡੀਆ ਲਾਓ ਤੇ ਕਿੱਥੇ ਆਏ ਹੋਵੋਗੇ। ਅੱਜ ਅਸੀਂ ਆਏ ਹਾਂ ਜੀ ਸਵਿਟਜ਼ਰਲੈਂਡ। ਸਵਿਟਜ਼ਰਲੈਂਡ ਦੇ ਗੁਰਦੁਆਰਾ ਸਾਹਿਬ ਵਿਖੇ ਖੜੇ ਹਾਂ ਅਸੀਂ ਤੇ ਅੱਜ ਤੁਹਾਨੂੰ ਸਵਿਟਜ਼ਰਲੈਂਡ ਦਾ ਗੁਰਦੁਆਰਾ ਸਾਹਿਬ ਦਿਖਾਵਾਂਗੇ। ਇਹ ਦੋ ਗੁਰਦੁਆਰਾ ਸਾਹਿਬ ਆ ਸਵਿਟਜ਼ਰਲੈਂਡ ਦੇ ਵਿੱਚ, ਇੱਕ ਨਵੀਂ ਬਿਲਡਿੰਗ ਆ ਤੇ ਇੱਕ ਪੁਰਾਣੀ ਆ। ਆਪਾਂ ਜਿਹੜਾ ਪੁਰਾਣਾ ਗੁਰਦੁਆਰਾ ਸਾਹਿਬ ਆ ਉੱਥੇ ਖੜੇ ਆ। ਰਾਤ ਦੇ ਆਏ ਆ ਅਸੀਂ। ਅਸੀਂ ਚੱਲੇ ਸੀ ਰੱਜੋ ਮਿਲੀਆ ਇਟਲੀ ਤੋਂ ਤੇ ਪੰਜ ਸਾਢੇ ਪੰਜ ਘੰਟੇ ਦੀ ਡਰਾਈਵ ਲੱਗੀ ਆ ਤੇ ਟਾਈਮ ਲੱਗਾ ਸਾਨੂੰ ਇੱਥੇ ਪਹੁੰਚਣ ਨੂੰ। ਤੇ ਰਾਹ ਦੇ ਵਿੱਚ ਆਉਂਦਿਆਂ ਨੂੰ ਵੀ ਬਹੁਤ ਵਧੀਆ ਮੌਸਮ ਸੀਗਾ। ਤੇ ਇਟਲੀ ਦੇ ਵਿੱਚ ਤਾਂ ਪੈਂਤੀ ਤੋਂ ਚਾਲੀ ਡਿਗਰੀ ਟੈਂਪਰੇਚਰ ਆ ਮੌਸਮ, ਤੇ ਇੱਥੇ ਜਦੋਂ ਆਏ ਆ ਤੇ ਇੱਥੇ ਅਠਾਰਾਂ, ਵੀਹ, ਬਾਈ ਟੈਂਪਰੇਚਰ ਆ ਡਿਗਰੀ, ਤੇ ਦਿਨੇ ਚਲੋ ਪੱਚੀ ਅਠਾਈ ਹੋ ਜਾਂਦਾ ਉਹ ਵੱਧ, ਰਾਤ ਅਠਾਰਾਂ ਵੀਹ ਸੀਗਾ। ਤੇ ਆਜੋ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ, ਇਟਲੀ ਸੌਰੀ ਸਵਿਟਜ਼ਰਲੈਂਡ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ। ਤੇ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੀ ਲੋਕੇਸ਼ਨ ਤੇ ਆਵਾਂਗੇ ਤਾਂ ਤੁਹਾਨੂੰ ਮੇਨ ਸੜਕ ਤੋਂ ਰੇਲਵੇ ਲਾਈਨ ਦਾ ਫਾਟਕ ਦਿਸੂਗਾ। ਇਹ ਬਿਲਕੁਲ ਫਰੰਟ ਤੇ ਆ ਰੇਲਵੇ ਟਰੈਕ, ਜਿਹੜਾ ਰੇਲਵੇ ਟਰੈਕ ਦੇ ਬਿਲਕੁਲ ਨਾਲੋਂ ਦੀ ਤੁਸੀਂ ਮੁੜ ਜਾਣਾ ਸੱਜੇ ਬੰਨੇ, ਤੇ ਨਾਲ ਹੀ ਅੱਗੇ ਥੋੜੀ ਦੂਰੀ ਤੇ ਗੁਰਦੁਆਰਾ ਸਾਹਿਬ ਹੈ। ਬੜੀ ਪਿਆਰੀ ਜੀ ਬਿਲਡਿੰਗ ਹੈ, ਬੜਾ ਸ਼ਾਨਦਾਰ ਗੁਰਦੁਆਰਾ ਸਾਹਿਬ ਆ। ਤੇ ਗੁਰਦੁਆਰਾ ਸਾਹਿਬ ਦੀ ਪਰਕੇਜੋ ਵੀ ਹੈਗੀ ਇੱਥੇ ਪਾਰਕਿੰਗ ਗੱਡੀਆਂ ਲਾਉਣ ਨੂੰ। ਤੇ ਇਹਦੇ ਜੇ ਪਿੱਛੇ ਪਹਿਲਾਂ ਜਿਹੜਾ ਆਉਂਦਾ ਆ ਉਹ ਆਉਂਦੀ ਆ ਗੱਡੀਆਂ ਦਾ ਆਉਂਦਾ ਕੋਈ ਸਿਸਟਮ, ਉੱਥੇ ਬਹੁਤ ਗੱਡੀਆਂ ਖੜੀਆਂ, ਕੋਈ ਬਿਲਡਿੰਗ ਆ। ਮੇਰੇ ਨਾਲ ਅਸੀਂ ਸਾਥੀ ਆਏ ਆ ਸਾਰੇ, ਤੇ ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਗੁਰਦੁਆਰਾ ਸਾਹਿਬ ਦੇ। ਮੇਨ ਐਂਟਰੀ ਤੇ ਖੱਬੇ ਬੰਨੇ ਨਿਸ਼ਾਨ ਸਾਹਿਬ ਜੀ ਸੁਸ਼ੋਭਿਤ ਨੇ, ਤੇ ਕਰੋ ਦਰਸ਼ਨ ਜੀ। ਐਂਟਰੀ ਤੇ ਬਿਲਕੁਲ ਹੀ ਨਾਲ ਹੀ ਤੁਸੀਂ ਦੇਖ ਸਕਦੇ ਹੋ ਵੀ ਹੱਥ ਸਾਫ਼ ਕਰਨ ਲਈ, ਪੰਜ ਇਸ਼ਨਾਨਾ ਕਰਨ ਲਈ ਲਈ ਇਹ ਸਾਰਾ ਸਿਸਟਮ ਲਾਇਆ। ਨਾਲ ਹੀ ਐਂਟਰ ਹੋ ਗਏ ਜਦੋਂ ਤੁਸੀਂ, ਤੇ ਇੱਥੇ ਨਾਲ ਹੀ ਖੱਬੇ ਬੰਨੇ ਵੀ ਤੇ ਸੱਜੇ ਬੰਨੇ ਵੀ ਬਾਥਰੂਮਾਂ ਦਾ ਬਹੁਤ ਸੋਹਣਾ ਪ੍ਰਬੰਧ ਆ। ਤੇ ਇੱਥੇ ਤੁਸੀਂ ਆ ਕੇ ਆਪਣਾ ਫਰੈਸ਼ ਹੋਵੋ, ਇਸ਼ਨਾਨ ਕਰੋ। ਤੇ ਨਾਲ ਹੀ ਜੇ ਅੱਗੇ ਜਾਓਗੇ ਤੁਸੀਂ ਦੋ ਕਮਰੇ ਆ ਰਹੇ ਸੌਣ ਦੇ ਲਈ, ਆਰਾਮ ਕਰਨਾ ਜੇ ਤੁਸੀਂ। ਤੇ ਨਾਲ ਹੀ ਅੱਗੇ ਲੰਗਰ ਆ ਜਾਂਦਾ, ਲੰਗਰ ਹਾਲ। ਤੇ ਇੱਥੇ ਸਾਡੇ ਸਿੰਘ ਰਾਤ ਅਸੀਂ ਇੱਥੇ ਸੋ ਸੋਫੇ ਸੁੱਟੇ ਸੀ ਤੇ ਇੱਥੇ ਬੈਠੇ ਸੀ। ਸਾਡੇ ਬਜ਼ੁਰਗ ਆ ਸਵਿਟਜ਼ਰਲੈਂਡ ਦੇ। ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਲੰਗਰ ਤਿਆਰ ਕਰ ਰਹੇ ਆ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਬਣਾ ਰਹੇ ਬਾਬਾ ਜੀ?
ਬਾਬਾ ਜੀ, ਪਾਸਤਾ ਬਣ ਰਿਹਾ ਜੀ।
ਅੱਛਾ ਜੀ, ਪਾਸਤਾ ਬਣਾ ਰਹੇ ਆ ਸੰਗਤਾਂ ਲਈ। ਹਾਂ, ਚਲੋ ਵਧੀਆ, ਚੜ੍ਹਦੀ ਕਲਾ ਵਾਲੇ ਸਿੰਘ ਆ ਸਾਰੇ। ਤੇ ਸਾਡੇ ਮਰਿੰਦਰ ਭਾਜੀ, ਸਾਰੇ ਵੀਰ ਆਏ ਆ ਨਾਲ। ਜਿੱਥੇ ਐਂਟਰੀ ਤੇ ਹੱਥ ਧੋਣ ਲਈ ਉੱਥੇ ਨਾਲ ਹੀ ਤਾਂ ਨੂੰ ਪੌੜੀਆਂ ਜਾਂਦੀਆਂ ਦਰਬਾਰ ਸਾਹਿਬ ਨੂੰ। ਬਹੁਤ ਹੀ ਸੋਹਣੇ ਮੈਟ ਵਿਛੇ ਆ ਤੇ ਪੌੜੀਆਂ ਤੇ ਚੜ੍ਹਦੇ ਸਾਰ ਹੀ ਤੁਸੀਂ ਦੇਖ ਸਕਦੇ ਆ ਵੀ ਇਹ ਆਪਣੇ ਸ਼ਹੀਦ ਸਿੰਘਾਂ ਦੇ ਸਾਰੇ ਫੋਟੋਆਂ ਲੱਗੀਆਂ, ਪੋਸਟਰ ਲੱਗੇ ਆ। ਤੇ ਹੁਣ ਮੈਂ ਜਾ ਰਿਹਾ ਦਰਬਾਰ ਸਾਹਿਬ ਦੇ ਵਿੱਚ, ਉੱਤੇ ਮਹਾਰਾਜ ਦੀ ਬਾਣੀ ਦਾ ਪ੍ਰਵਾਹ ਚੱਲ ਰਿਹਾ ਆ ਤੇ ਤੁਹਾਨੂੰ ਮੈਂ ਦਰਸ਼ਨ ਕਰਾਉਣਾ ਆ।
ਜੋਗੀ ਜਟਾਧਾਰ ਸਵਾ ਅਵਸਰ ਚਲੈ ਸਾਰ। ਦੂਅ ਥਾਮ ਹੋ ਥਾਨ ਨਾਹਿ, ਪ੍ਰਭ ਦੀਨ ਨਾ ਦੁਖ ਕਰੋ ਦੁਖ ਕਹੋ ਕਾਹੇ। ਮੋਰੋ ਜਨਮ ਮਰਨ ਦੁਖ ਅਤੀਰ, ਸੁਖ ਸਾਗਰ ਗੁਣ ਰਹੋ ਕਬੀਰ। ਨਾਇਕ ਏਕ ਬੰਜਾਰੈ ਪਾਂਚ, ਬਲ ਪਚੀਸਕ ਸੰਗ ਕਾਚ। ਨੌ ਬਈਆਂ ਦਸ ਕੋਨ ਆਏ, ਕਸਮ ਭਰਤ ਲਾਗੀ ਤਾਹਿ। ਮੋਇ ਐਸੇ ਬਨਸਿਓ ਨਹੀਂ ਕਾਜ, ਜਿਉ ਘਟੈ ਮੂਲ ਨਿਤ ਬੜੈ ਵਿਆਜ। ਰਹਾਉ। ਸਾਸ ਪੂਤ ਮਿਲ ਬਰਜ ਕੀਨ, ਕਰਮ ਭਾਵਨੀ ਸੰਗ ਲੀਨ। ਤੀਨ ਜਗਾਤੀ ਕਰਤ ਰਾਜ।
ਪ੍ਰਬੰਧ ਆ ਇੱਥੇ ਦਾ ਤੇ ਮੌਸਮ ਬਹੁਤ ਵਧੀਆ ਆ। ਤੇ ਆਜੋ ਤੁਹਾਡੀ ਗੱਲਬਾਤ ਕਰਾਉਂਦੇ ਆ। ਮੇਰੇ ਨਾਲ ਮੇਰੇ ਸੱਜਣ ਮਿੱਤਰ ਆਏ ਆ, ਸਾਡੇ ਗੁਰਦੁਆਰਾ ਸਾਹਿਬ ਯਾਦ ਸ਼ਹੀਦਾਂ ਕਰੇਜੋ ਦੇ ਆਪਣੇ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ ਆਏ ਆ, ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ। ਤੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪ੍ਰਧਾਨ ਸਾਹਿਬ ਗੁਰਦੁਆਰਾ ਸਾਹਿਬ ਯਾਦ ਸ਼ਹੀਦਾਂ ਕਰੇਜੋ ਦੇ ਗੁਰਪ੍ਰੀਤ ਸਿੰਘ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਸਾਰੇ ਵੀਰ ਬਲੌਗ ਦੇਖ ਰਹੇ ਨੇ, ਬੇਨਤੀ ਸਾਰੇ ਫਤਿਹ ਪ੍ਰਵਾਨ ਜ਼ਰੂਰ ਕਰਨਾ ਜੀ। ਇਹ ਆਪਣੇ ਸਵਿਟਜ਼ਰਲੈਂਡ ਦਾ ਗੁਰਦੁਆਰਾ ਸਾਹਿਬ ਆ, ਬੜਾ ਆਨੰਦਮਈ ਸ਼ਾਂਤਮਈ ਜਗ੍ਹਾ ਤੇ ਬਣਿਆ ਮਹਾਰਾਜ ਦੀ ਮਿਹਰ ਸਦਕਾ। ਜਿਹੜੇ ਮੇਰੇ ਵੀਰ ਯੂਰਪ ਦੇ ਨੇ ਭਾਈ, ਜ਼ਰੂਰ ਦਰਸ਼ਨ ਕਰਨ ਆਓ। ਬਾਕੀ ਆਪਾਂ ਨੂੰ ਇੱਕ ਪਤਾ ਹੀ ਆ, ਸਵਿਟਜ਼ਰਲੈਂਡ ਮਹਾਰਾਜ ਦੀ ਮਿਹਰ ਸਦਕਾ ਕੁਦਰਤੀ ਤੌਰ ਤੇ ਬਹੁਤ ਸੁੰਦਰ ਤੇ ਸੋਹਣਾ, ਤੇ ਜਿਵੇਂ ਕਹਿ ਲਓ ਵੀ ਝੀਲਾਂ ਨਾਲ ਉੱਦਾਂ ਵੀ ਵਾਤਾਵਰਨ ਮਹਾਰਾਜ ਦੀ ਚੜ੍ਹਦੀ ਕਲਾ, ਤੇ ਨਾਲ ਨਾਲ ਆਪਣੇ ਇੱਥੇ ਖਾਲਸੇ ਦੀ ਵੀ ਚੜ੍ਹਦੀ ਕਲਾ ਭਾਈ। ਚਾਰ ਪੰਜ ਸਥਾਨ ਮਹਾਰਾਜ ਦੀ ਮਿਹਰ ਸਦਕਾ ਬਣ ਚੁੱਕੇ ਨੇ। ਇਹ ਸਥਾਨ ਆਪਣਾ ਬਹੁਤ ਪੁਰਾਣਾ ਹੈ ਸਵਿਟਜ਼ਰਲੈਂਡ 'ਚ, ਤੇ ਤਕਰੀਬਨ ਅਸੀਂ ਦੋ ਹਜ਼ਾਰ ਚਾਰ 'ਚ ਆਏ ਸੀ, ਉਦੋਂ ਤੋਂ ਹੀ ਸੁਣਦੇ ਆਉਂਦੇ ਹਾਂ, ਤੇ ਪਹਿਲਾਂ ਵੀ ਆਉਣ ਦਾ ਮੌਕਾ ਬਣਿਆ ਸੀ। ਇਹ ਤਕਰੀਬਨ ਉੱਦਾਂ ਮੈਨੂੰ ਸੰਨ ਨਹੀਂ ਪਤਾ, ਪਰ ਇਹ ਸਥਾਨ ਬਹੁਤ ਪੁਰਾਣਾ ਹੈ। ਜਿਹੜੇ ਯੂਰਪ ਦੇ ਵੀਰ ਆ ਭਾਈ, ਤੁਸੀਂ ਜੇ ਕਦੇ ਸਵਿਟਜ਼ਰਲੈਂਡ ਘੁੰਮਣ ਆਉਂਦੇ ਆ, ਜ਼ਰੂਰ ਤੁਸੀਂ ਆ ਸਕਦੇ ਹੋ, ਇੱਥੇ ਦਰਸ਼ਨ ਮੇਲੇ ਕਰ ਸਕਦੇ ਹੋ। ਮਹਾਰਾਜ ਦੇ ਦਰ ਦੇ ਬਹੁਤ ਚੜ੍ਹਦੀ ਕਲਾ ਵਾਲਾ ਸਥਾਨ ਬਣਿਆ ਹੋਇਆ, ਤੇ ਸਿੰਘ ਵੀ ਬੜੇ ਪ੍ਰੇਮ ਵਾਲੇ ਨੇ, ਬਹੁਤ ਜਾਣੀ ਕਿ ਆਏ ਗਏ ਦੀ ਸੇਵਾ ਭਾਵਨਾ ਕਰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਸਵਿਟਜ਼ਰਲੈਂਡ ਦੇ ਗੁਰਦੁਆਰਾ ਸਾਹਿਬ, ਇਹ ਗੁਰਦੁਆਰਾ ਸਾਹਿਬ ਦੀ ਦਿੱਖ ਹੈ ਜਿਹੜੀ ਇੱਕ ਦਿੱਖ ਤੋਂ ਬਹੁਤ ਮਸ਼ਹੂਰ ਨੇ। ਗੁੰਮਟ ਬਣਾਏ ਹੋਏ ਨੇ, ਪ੍ਰਬੰਧਕ ਕਮੇਟੀ ਨੇ ਬਹੁਤ ਹੀ ਸੋਹਣਾ ਕੰਮ ਕਰਿਆ ਹੋਇਆ ਜੀ। ਇਹ ਗੁੰਮਟ ਬਣਾਏ ਦੇ ਤੌਰ ਤੇ ਇੱਕ ਜਿਹੜੀ ਬਹੁਤ ਸੋਹਣੀ ਦਿੱਖ ਹੈ ਸਾਡੇ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ, ਇਸ ਤਰ੍ਹਾਂ ਦੀ ਇਸ ਗੁਰਦੁਆਰਾ ਸਾਹਿਬ ਦੀ ਦਿੱਖ ਹੈ। ਇਸ ਦਿੱਖ ਤੋਂ ਬਹੁਤ ਹੀ ਜ਼ਿਆਦਾ ਮਤਲਬ ਇੱਕ ਦੇਖਣ ਦੇ ਵਿੱਚ ਸੁੰਦਰ ਲੱਗਦਾ ਅਤੇ ਇਹ ਗੁਰਦੁਆਰਾ ਸਾਹਿਬ ਮਸ਼ਹੂਰ ਵੀ ਹੈ ਇਸ ਦਿੱਖ ਦੇ ਨਾਲ। ਨਾਲ ਹੀ ਟ੍ਰੇਨ ਲਾਈਨ ਲਾਈਨ ਲੰਘਦੀ ਹੈ ਜੀ। ਤੇ ਜੋ ਸਭ ਤੋਂ ਵੱਡੀ ਗੱਲ, ਜਿਸ ਤਰ੍ਹਾਂ ਦੋ ਹਜ਼ਾਰ ਦੋ ਦੇ ਵਿੱਚ ਦੋ ਹਜ਼ਾਰ ਦੇ ਵਿੱਚ ਉਸ ਆਰੰਭਤਾ ਕੀਤੀ ਤੇ ਦੋ ਹਜ਼ਾਰ ਦੋ ਦੇ ਵਿੱਚ ਉਸਾਰੀ ਹੋਈ ਸੀ, ਉਹਦਾ ਉਦਘਾਟਨ ਹੋਇਆ ਜੀ ਗੁਰਦੁਆਰਾ ਸਾਹਿਬ ਜੀ ਦਾ, ਕਿਉਂਕਿ ਇੱਥੇ ਇਤਿਹਾਸ ਇਹਨਾਂ ਨੇ ਲਿਖਿਆ ਹੋਇਆ ਜੀ। ਅਤੇ ਸਾਡੇ ਮੇਨ ਪ੍ਰਬੰਧਕ ਜਿਹੜੇ ਕਿ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ, ਬਹੁਤ ਧੰਨਵਾਦੀ ਹਾਂ ਉਹਨਾਂ ਦੇ। ਤੇ ਇਹ ਸਾਡੇ ਭਾਈ ਸਾਹਿਬ ਨੇ, ਸਾਡੇ ਸੀਨੀਅਰ ਨੇ ਆਪਣੇ ਸੁਰਿੰਦਰ ਸਿੰਘ ਜੀ, ਆਪਾਂ ਲਾਡੀ ਵੀਰ ਜੀ, ਤੇ ਇਹਨਾਂ ਦੇ ਪਿੰਡ ਤੋਂ ਨੇ ਭਾਜੀ ਹੁਣੀ, ਤੇ ਆਪਣੇ ਇੱਧਰ ਜੈਬੀ ਵੀਰ ਜੀ, ਇਹਨਾਂ ਦੇ ਪਿੰਡ ਤੋਂ ਨੇ ਉਹ ਰਣਜੀਤ ਸਿੰਘ ਜੀ, ਰਣਜੀਤ ਸਿੰਘ ਪੱਪੂ ਜੀ ਸ਼ੋਰਟ ਨਾਮ ਦੇ ਵਿੱਚ ਜੀ। ਉਹਨਾਂ ਨੇ ਬਹੁਤ ਹੀ ਸੋਹਣਾ ਪ੍ਰਬੰਧ, ਅਸੀਂ ਦੱਸਿਆ ਸੀ ਉਹਨਾਂ ਨੂੰ ਕਿ ਤੁਹਾਡੇ ਕੋਲ ਆ ਰਹੇ ਹਾਂ ਜੀ, ਤੇ ਬਹੁਤ ਹੀ ਸੋਹਣਾ ਅਤੇ ਸੇਵਾਦਾਰਾਂ ਨੇ ਬਹੁਤ ਸੋਹਣੀ ਸੇਵਾ ਕੀਤੀ ਹੈ ਜੀ। ਰਾਤ ਨੂੰ ਦੋ ਕੁ ਵਜੇ ਪਹੁੰਚੇ ਸੀਗੇ ਜੀ ਤੇ ਬਹੁਤ ਹੀ ਸੋਹਣਾ ਪ੍ਰਸ਼ਾਦਾ ਪਾਣੀ ਸਾਰਾ ਛਕਾਇਆ ਜੀ ਅਤੇ ਬਹੁਤ ਸੋਹਣਾ ਪ੍ਰਬੰਧਕਾਂ ਵੱਲੋਂ, ਸੇਵਾਦਾਰਾਂ ਵੱਲੋਂ ਗੱਦੇ ਲਾ ਕੇ ਵਿਸ਼ਰਾਮ ਕਰਨ ਵਾਸਤੇ ਬਹੁਤ ਹੀ ਸੋਹਣਾ ਪ੍ਰਬੰਧ। ਭਾਈ ਜਦੋਂ ਵੀ ਤੁਸੀਂ ਆਉਂਦੇ ਹੋ ਤੇ ਜ਼ਰੂਰ ਇੱਥੇ ਹੋ ਕੇ ਜਾਇਓ। ਤੇ ਕਮੇਟੀ ਬਹੁਤ ਹੀ ਬਹੁਤ ਹੀ ਕਮੇਟੀ ਸ਼ਲਾਘਾਯੋਗ ਹੈ ਜੀ, ਕਿਉਂਕਿ ਇਹੀ ਸਾਡੇ ਗੁਰਦੁਆਰਾ ਸਾਹਿਬ ਦੀ ਪਰੰਪਰਾ ਚੱਲਦੀ ਆ ਰਹੀ। ਜਦੋਂ ਵੀ ਕੋਈ ਵੀ ਆਉਂਦਾ ਹੈ ਜੀ ਸੇਵਾ ਦੇ ਵਿੱਚ ਇੱਥੇ, ਜੇ ਕੋਈ ਘੁੰਮਣ ਫਿਰਨ ਵੀ ਆਉਂਦਾ ਤਾਂ ਉਹਨੂੰ ਬਹੁਤ ਹੀ ਸੋਹਣਾ ਰਹਿਣ ਬਹਿਣ ਦਾ ਪ੍ਰਬੰਧ ਕੀਤਾ ਜਾਂਦਾ ਜੀ ਅਤੇ ਖਾਣ ਪੀਣ ਨੂੰ ਪ੍ਰਸ਼ਾਦਾ ਪਾਣੀ ਤਿਆਰ ਹੁੰਦਾ ਜੀ। ਤੇ ਜਦੋਂ ਵੀ ਕਿਸੇ ਨੇ ਆਉਣਾ ਭਾਈ, ਪਹਿਲਾਂ ਫੋਨ ਕਰਕੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਪੱਪੂ ਜੀ ਨੂੰ, ਤੇ ਤੁਸੀਂ ਜ਼ਰੂਰ ਜਦੋਂ ਆਓਗੇ ਸਵਿਟਜ਼ਰਲੈਂਡ ਦੇ ਵਿੱਚ ਘੁੰਮਣ ਤਾਂ ਜ਼ਰੂਰ ਦੇਖਣਾ ਹੈ ਜੀ। ਸੋ ਸਾਰੀਆਂ ਪ੍ਰਬੰਧਕ ਕਮੇਟੀਆਂ ਦਾ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਦਿੱਖ ਜਿਹੜੀ ਹੈ ਜੀ ਗੁਰਦੁਆਰਾ ਸਾਹਿਬ ਦੀ, ਇਹ ਤੁਹਾਨੂੰ ਫੇਰ ਦੱਸ ਰਹੇ ਹਾਂ, ਬਹੁਤ ਹੀ ਸੋਹਣਾ। ਸਾਨੂੰ ਇਤਿਹਾਸਿਕ ਗੁਰਦੁਆਰਾ ਸਾਹਿਬ ਸਾਡੇ ਯਾਦ ਆ ਜਾਂਦੇ ਨੇ ਜਦੋਂ ਅਸੀਂ ਇਹ ਚੀਜ਼ਾਂ ਦੇਖਦੇ ਹਾਂ ਜੀ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਦੇ ਨਾਲ ਉੱਥੋਂ ਇੰਡੀਆ ਦੇ ਵਿੱਚ ਜੁੜੇ ਹੋਏ ਹਾਂ ਜੀ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ, ਜਿਸ ਤਰ੍ਹਾਂ ਸਾਰੇ ਵੀਰ ਪਹੁੰਚੇ, ਬਹੁਤ ਹੀ ਸੋਹਣਾ ਪ੍ਰਬੰਧ ਸੀਗਾ ਕਮੇਟੀ ਦਾ। ਇਸ ਦੇ ਨਾਲ ਹੀ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪਿਆਰਿਓ, ਆਸ ਕਰਦਾ ਤੁਹਾਨੂੰ ਵੀਡੀਓ ਸੋਹਣੀ ਲੱਗੀ ਹੋਊਗੀ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਤੁਸੀਂ, ਤੇ ਜੇ ਵੀਡੀਓ ਸੋਹਣੀ ਲੱਗੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਰਾਂ ਸੰਗਤਾਂ ਨੂੰ ਵੀ ਕਰਾਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ, ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਚੈਨਲ ਨੂੰ ਕਰਿਆ ਕਰੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪਿਆਰਿਓ, ਇੱਕ ਚੀਜ਼ ਦਿਖਾਉਣੀ ਸੀ ਤੁਹਾਨੂੰ, ਜ਼ਰੂਰ ਦੇਖਿਓ।
ਵਿੱਚ ਆਵੇ ਜੀ ਪੂਰੀ ਫੋਟੋ।
ਨਿਸ਼ਾਨ ਸਾਹਿਬ ਦੇ ਨਾਲ ਹੀ ਪਰਲੇ ਬੰਨੇ ਫੈਕਟਰੀ ਦਾ ਆ ਉਹ ਟਾਵਰ ਆ ਨਾ ਭਾਜੀ, ਉਹਦੇ ਸਿਰੇ ਦੇ ਉੱਤੇ ਜ਼ੂਮ ਕਰਦਾ ਮੈਂ, ਆਲਣਾ ਬਣਾਇਆ ਕਿਸੇ ਇੱਲ ਨੇ ਬਣਾਇਆ ਹੋਊਗਾ। ਕਿਹਦਾ ਉਹ ਆਲਣਾ ਭਾਜੀ?
ਵੱਡੇ ਪੰਛੀ ਦੇ ਹੋਣੇ।
ਕਿਸੇ ਵੱਡੇ ਪੰਛੀ ਦਾ ਹੀ ਆ।
ਹਾਂਜੀ, ਇੱਲੇ ਹੋਣੀ।
ਤੇ ਦੇਖੋ ਕਿੱਥੇ ਜਾ ਕੇ ਆਲਣਾ ਬਣਾਇਆ ਕਿੱਦਾਂ। ਹੁਣ ਇੱਥੇ ਹੋਣਾ ਨਹੀਂ, ਨਹੀਂ ਤਾਂ ਉਹਦੇ ਵੀ ਦਰਸ਼ਨ ਕਰਾਈ ਦਿੰਦੇ ਤੁਹਾਨੂੰ।
ਉਹ ਅੱਛਾ,
ਉਹ ਉੱਪਰ
ਦੇਖੋ ਮਾ ਮੱਕੜ ਸਾਹਿਬ ਕਿੱਥੇ ਆਲਣਾ ਪਾਇਆ ਜਾ ਕੇ।
ਹਾਂਜੀ, ਇਹ ਇੱਲ ਦਾ ਲੱਗਦਾ ਜੀ, ਜਿਹੜੀ ਗਿਲਜ ਆਪਾਂ ਕਹਿੰਦੇ, ਗਿਲਜ ਕਹਿੰਦੇ ਨੇ ਕਿ ਛੋਟਾ ਜਾਨਵਰ ਪਾ ਨਹੀਂ ਸਕਦਾ, ਇਹ ਵੱਡੀ ਗਿਲਜ।
ਹਾਂ ਹਾਂਜੀ ਹਾਂਜੀ।